ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗਾ ਇੱਕ ਪੋਹ, ਮਤਲਬ ਸੰਗਰਾਂਦ ਹੈਗੀ, ਤੇ ਨਾਲੇ ਆਪਣੇ ਪਿੰਡ 'ਚ ਆਪਣੇ ਤਾਇਆ ਜੀ ਦੇ ਘਰੇ ਹੈਗਾ ਗਾ ਅਖੰਡ ਪਾਠ ਸਾਹਿਬ ਦਾ ਭੋਗ। ਤੇ ਹੁਣ ਸਵੇਰੇ ਸਵੇਰੇ ਚੱਲਿਆ ਉਹਨਾਂ ਦੇ, ਨਾਲੇ ਤਾਂ ਦੁੱਧ ਫੜਾ ਕੇ ਆਵਾਂਗੇ ਤੇ ਨਾਲੇ ਉੱਥੇ ਕੰਮ ਧੰਦਾ ਕਰਾਵਾਂਗੇ ਭੋਗ ਤੱਕ, ਨਾਲੇ ਭੋਗ ਤੋਂ ਬਾਅਦ ਵੀ ਫਿਰ ਕੰਮ ਧੰਦਾ ਹੁੰਦਾ ਸਾਰਾ। ਤੇ ਚੱਲਦੇ ਹੁਣ ਉਹਨਾਂ ਦੇ ਘਰੇ, ਤੁਹਾਨੂੰ ਮਿਲਾਵਾਂਗੇ ਸਾਰਿਆਂ ਨਾਲ। ਲਓ ਜੀ, ਤੇ ਆਪਾਂ ਪਹੁੰਚ ਗਏ ਹਾਂ ਭੋਗ ਵਾਲੇ ਘਰ ਦੇ ਅੰਦਰ। ਤੇ ਪਹਿਲਾਂ ਸਾਰਿਆਂ ਨੂੰ ਦੁੱਧ ਨਾਲ, ਜਿਹੜੇ ਦੁੱਧ ਲੈ ਕੇ ਆ ਰਹੇ ਉਹਨਾਂ ਨੂੰ ਚਾਹ ਨਾਲ ਜਲੇਬੀਆਂ।
ਚੌਰਾਸੀ ਲਖ ਜੋਨੋ ਪਾਈ, ਰਿਜ਼ਕ ਦੀਆ ਸਭਨ ਕੋ ਸਦਕਾ। ਸੇਵਕ ਕੈ
ਉਧਰ ਹਲਵਾਈ ਲੱਗੇ ਪਏ ਨੇਗੇ।
ਜੁਗ ਜੁਗ ਵਾਹਿਗੁਰੂ ਤੇਰਾ ਸੋ ਸਦਕਾ।
ਹੋਰ।
ਵਾਹ ਵਾਹ ਕਾ ਵੱਡਾ ਤਮਾਸ਼ਾ। ਹੁਕਮੇ ਸੁਖ ਪਾਏ, ਹੁਕਮ ਸੇਵੇ ਹੁਕਮ ਰਾਧੇ, ਹੁਕਮੇ ਸਮੈ ਸਮਾਏ। ਹੁਕਮ ਵਰਤ ਨੇਮ ਸੁਖ ਸੰਜਮ।
ਇੱਧਰ ਆ ਗਈ ਹਲਵਾਈਆਂ ਵਾਲਾ ਕੰਮ। ਦਾਲ ਪਾਲਾ ਇੱਥੋਂ ਉਹਦੇ ਪਈ ਆ ਇਹ ਚ ਪਈ ਆ ਦੇ ਗਿਆ ਕਾਦੇ ਦਾਲ ਵਾਲਾ। ਇੱਧਰ ਕੁਲਦੀਪ ਆ ਦੇ, ਇੱਕ ਉਹ ਪਈ ਆ ਮਿਕਸ ਸਬਜ਼ੀ ਉਧਰ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਏ, ਗੁਰ ਈਸ਼ਰ ਗੁਰ ਗੁਰ ਬ੍ਰਹਮਾ ਗੁਰ ਪਾਰਬਤੀ ਮਾਏ। ਜੇ ਕੋ ਜਾਣੈ ਆਖਿ ਲਾਗੀ ਕਹਿਣਾ ਕਥ ਨ ਜਾਏ, ਗੁਰ ਕਦੇ ਵਜਾਏ ਸੋ ਲਾਗਿਆ ਕਾ ਦਾਤਾ ਸੋ ਨਾ ਵਿਸਰ ਨਾ ਜਾਏ। ਤੀਰਥ ਨਾ ਬਾਜ ਸਮਾਨ ਪਾਵੇ ਕੇ ਨਾਇ ਕਰੀ ਤੀਰਥ ਪਾਏ ਵਿਕਾਲ ਕਰਮਾ ਕੇ ਮਿਲੈ ਨਹੀਂ ਮਤਰਤ ਸੰਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੇ ਗੁਰ ਕਦੇ ਕੇ ਵਜਾਏ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਏ। ਜਨ ਉਚਾਰੇ ਅਰ ਜਾਗੋ ਤੁਸਾਣੇ ਗੋਇ ਨਵਾ ਕਦਾ ਵਿਜਾਣੀ ਨਾ ਉਤਰੈ ਸੋ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਜਾਏ।
ਪੂਰੇ ਤੇ ਜਾਣੀ ਪ੍ਰਭ ਕੀ ਅਕਥ ਕਹਾਣੀ। ਗੁਰੂ ਘਰ ਦੇ ਅਨੰਦ ਸੇਵਕ ਗੁਰਮੁਖ ਪਿਆਰੇ ਸਰਦਾਰ ਸਾਧੂ ਸਿੰਘ ਸੁਪੁੱਤਰ ਸਰਦਾਰ ਸ਼ੀਲਾ ਸਿੰਘ, ਇਹਨਾਂ ਦੇ ਗ੍ਰਹਿ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੁਬਾਰਕ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ ਹੈ। ਗੁਰਮੁਖ ਪਰਿਵਾਰ ਵੱਲੋਂ ਵਾਹਿਗੁਰੂ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਇਆਂ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਮਰਿਆਦਾ ਮੁਤਾਬਕ ਕੁਝ ਸਮਾਂ ਪਹਿਲਾਂ ਭੋਗ ਪਏ ਨੇ। ਤਖਤ ਸ੍ਰੀ ਦਮਦਮਾ ਸਾਹਿਬ ਜੀ ਤੋਂ ਵਿਸ਼ੇਸ਼ ਤੌਰ ਤੇ ਗੁਰਮੁਖ ਪਿਆਰੇ ਭਾਈ ਸਵਾ ਕੁ ਗਿਆਰਾਂ ਵਜੇ ਪੂਰੀ ਸਮਾਪਤੀ ਦਾ ਪਰਿਵਾਰ ਵੱਲੋਂ ਇਸ਼ਾਰਾ ਕੀਤਾ ਗਿਆ ਸੀ। ਸੋ ਦਸ ਕੁ ਮਿੰਟ ਦੇ ਵਿੱਚ ਆਪਾਂ ਨੇ ਇਸ ਪਾਵਨ ਹੁਕਮ।
ਲਓ ਜੀ, ਤੇ ਭੋਗ ਪੈ ਗਿਆ ਤੇ ਹੁਣ ਸਾਰੀਆਂ ਸੰਗਤਾਂ ਲੰਗਰ ਛਕਦੀਆਂ ਨੇ ਇੱਧਰ। ਹਾਂਜੀ ਬਾਈ, ਤੇ ਭੋਗ ਤੋਂ ਬਾਅਦ ਘੰਟਾ ਲੈਤੀ ਆਪਾਂ ਰੈਸਟ ਤੇ ਹੁਣ ਆਏ ਆਪਾਂ ਚਾਰ ਪੱਟਣ। ਤੇ ਭੋਗ ਤੋਂ ਆਪਾਂ ਨੂੰ ਵਿਹਲੇ ਹੁੰਦਿਆਂ ਨੂੰ ਇੱਕ ਡੇਢ ਵੱਜ ਗਿਆ ਸੀਗਾ ਤੇ ਘਰੇ ਇੱਕ ਡੇਢ ਵਜੇ ਆ ਕੇ ਆਪਾਂ ਘੰਟਾ ਕੁ ਰੈਸਟ ਕਰਕੇ ਹੁਣ ਨਾਲੇ ਮੱਝਾਂ ਨੂੰ ਕੱਖ ਪਾ ਜਾਂਦੇ ਤੇ ਹੁਣ ਸਵੇਰ ਲਈ ਨਾਲੇ ਆਥਣ ਲਈ ਆਪਾਂ ਚਾਰ ਪੱਟਣ ਆਏ ਆ ਖੇਤ, ਤੇ ਨਾਲੇ ਮੰਡੀ 'ਚ ਗੋਹਾ ਲਾਉਣਾ ਹੁੰਦਾ ਆਪਾਂ ਪਾਥੀਆਂ ਲਈ, ਤੇ ਉਹ ਗੋਹਾ ਲਾਹਿਆ ਹੁੰਦਾ ਤੇ ਹੁਣ ਖੇਤ ਚਾਰ ਪੱਟਣ ਆ ਗਏ। ਉਹ ਖੜਾ ਪਿੱਛੇ ਆਪਣਾ ਰੇੜਾ ਤੇ ਹੁਣ ਪੱਟਾਂਗੇ ਚਾਰ, ਫਿਰ ਚੱਲਾਂਗੇ ਘਰੇ, ਮੱਝਾਂ ਨੂੰ ਪਾਣੀ ਪਿਆਵਾਂਗੇ, ਨਾਲੇ ਧਾਰਾਂ ਚੋਵਾਂਗੇ। ਦੇਖੋ ਜੀ ਬਲੌਗ ਆਪਣਾ।
ਹਾਂਜੀ, ਅਚਾਰ ਪੱਟ ਲਿਆ, ਭਰ ਲੀਆਂ ਬੋਰੀਆਂ ਸਾਰੀਆਂ ਪਈਆਂ ਨੇ ਸਾਰੀਆਂ। ਹੁਣ ਇਹਨੂੰ ਲੱਦਾਂਗੇ ਰੇੜੇ ਦੇ ਵਿੱਚ ਤੇ ਫੇਰ ਚੱਲਾਂਗੇ ਘਰ ਨੂੰ। ਚਲੋ ਜੀ, ਲੱਦੀ ਇਹਨਾਂ ਨੂੰ ਰੇੜੇ 'ਚ। ਲਓ ਜੀ, ਤੇ ਅਚਾਰ ਆਪਾਂ ਧਰ ਲਿਆ ਸਾਰਾ ਰੇੜੇ ਦੇ ਵਿੱਚ ਤੇ ਹੁਣ ਚੱਲਦੇ ਹਾਂ ਘਰ ਨੂੰ। ਤੇ ਇੱਧਰ ਆ ਗਈ ਆਪਣੀ ਕਣਕ, ਦੇਖੋ ਜੀ, ਕੋਈ ਕੀੜਾ ਨਹੀਂ, ਕੁਛ ਨਹੀਂ ਹੈਗਾ, ਜਮਾਂ ਇੱਕ ਨੰਬਰ ਕਣਕ ਖੜੀ ਆ। ਦੇਖੋ, ਬਸ ਆ ਤਿੰਨ ਕੁ ਲੀਹਾਂ ਜਿਹੜੀਆਂ ਦੀਂਦੀਆਂ ਨੇ, ਇੱਥੇ ਵੀ ਕਿਰਪੈਨ ਖੁੱਭ ਗਈ ਸੀ, ਇਹ ਉਹ ਆ ਗਈਆਂ। ਤੇ ਇੱਧਰਲੀ ਆਹ ਲੀਹ ਆ ਜਿਹੜੀ ਇੱਥੋਂ ਦੀ ਟਰੈਕਟਰ ਲੰਘਿਆ ਸੀ ਜਦੋਂ ਵੱਟ ਪਾ ਕੇ ਸੀ, ਉਹ ਲੀਹ ਆ ਗਈ। ਹੋਰ ਬਾਕੀ ਸਾਰੀ ਕਣਕ ਸਹੀ ਖੜੀ ਇੱਕ ਨੰਬਰ। ਉਰੋਂ ਤਾਂ ਫਿਰ ਜਦੋਂ ਪਾਣੀ ਪੈਂਦਾ ਖੱਤੇ 'ਚੋਂ ਉਦੋਂ ਹੁੰਦਾ। ਹੁਣ ਚੱਲਦੇ ਆਪਾਂ ਘਰ ਨੂੰ, ਮੋੜੀਏ ਰੇੜੇ ਨੂੰ। ਲਓ ਜੀ, ਤੇ ਰੇੜਾ ਆਪਾਂ ਜੋੜ ਲਿਆ, ਹੁਣ ਚੱਲਦੇ ਹਾਂ ਘਰ ਨੂੰ। ਤਾਂ ਓਏ ਇੱਥੇ ਚੱਲ। ਇੱਧਰ ਆ ਗਈ ਮੰਡੀ ਪਿੰਡ ਰਾਜੀਏ ਦੀ। ਉਹ ਆ ਗਿਆ ਆਪਣਾ ਸਾਹਮਣੇ ਘਰ, ਆਪਣੇ ਘਰ ਕੋਲੋਂ ਆਪਣਾ ਅਚਾਰ ਵਾਲਾ ਟੋਆ ਦੀਂਦਾ ਗਾ। ਅੱਜ ਗਰਾਊਂਡ ਦੀ ਵੀ ਸਫਾਈ ਚੱਲ ਰਹੀ ਹੈ, ਉਧਰ ਆ ਟੋਬੇ ਦੇ ਨਾਲ ਗਰਾਊਂਡ ਆਪਣੇ ਪਿੰਡ ਦਾ। ਲਓ ਜੀ, ਤੇ ਆਪਾਂ ਧਾਰਾਂ ਵਗੈਰਾ ਚੋ ਕੇ ਹੁਣ ਚੱਲੇ ਆਂ ਡੈਰੀ ਡੈਰੀ 'ਚ ਦੁੱਧ ਪਾਉਣ। ਤੇ ਇਹ ਆਪਣਾ ਲਾਸਟ ਕੰਮ ਆ। ਇਹ ਆ ਗਿਆ ਆਪਣੀ ਪਿੰਡ ਦੀ ਮੇਨ ਗਲੀਆਂ ਨੇ ਦੋ ਤਿੰਨ ਕੁ ਇੱਥੇ। ਤੇ ਹੁਣ ਚੱਲੇ ਡੈਰੀ 'ਚ ਦੁੱਧ ਪਾਉਣ। ਲਓ ਜੀ, ਤੇ ਦੁੱਧ ਆਪਾਂ ਪਾ ਆਂਦਾ ਡੈਰੀ 'ਚ ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਇਹ ਬਲੌਗ ਦੀ ਆਪਾਂ ਕਰਦੇ ਹਾਂ ਇੱਥੇ ਸਮਾਪਤੀ ਤੇ ਆਪਣੇ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ 'ਚ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ।